ਭਾਜਪਾ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਨੌਤ ਦੇ ਏਅਰਪੋਰਟ ਤੇ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨਾਮ ਦੀ ਕੁੜੀ ਸੋਸ਼ਲ ਮੀਡੀਆ ਤੇ ਚਰਚਾ ਦੇ ਵਿੱਚ ਆਈ ਹੋਈ ਆ ਤੇ ਪੂਰਾ ਪੰਜਾਬ ਉਸ ਕੁੜੀ ਦੇ ਹੱਕ ਦੇ ਵਿੱਚ ਡਟਿਆ ਹੋਇਆ ਹੈਗਾ। ਇਹ ਕੁੜੀ ਕੌਣ ਹੈ ਤੇ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਕਿਉਂ ਇਸ ਕੁੜੀ ਨੂੰ ਉਸ ਕੰਗਨਾ ਰਨੌਤ ਦੇ ਥੱਪੜ ਮਾਰਨਾ ਪਿਆ? ਬਾਈ, ਪਤਾ ਲੱਗਿਆ ਕਿ ਇਹ ਕੁੜੀ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਸੋਲਾਂ ਸਾਲ ਪਹਿਲਾਂ C I S F ਦੇ ਵਿੱਚ ਭਰਤੀ ਹੋਈ ਸੀ ਤੇ ਇਸ ਕੁੜੀ ਦੇ ਘਰ ਵਾਲਾ ਵੀ C I S F ਦੇ ਵਿੱਚ ਮੁਲਾਜ਼ਮ ਹੈ ਤੇ ਇਹ ਕੁੜੀ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਦੇ ਨਾਲ ਨਿਭਾਈ। ਅੱਜ ਤੱਕ ਕਹਿੰਦੇ ਸੋਲਾਂ ਸਾਲ ਹੋ ਗਏ ਇਹਨੂੰ ਡਿਊਟੀ ਨਿਭਾਉਂਦੀ ਨੂੰ। ਕੇਰਲ ਦੇ ਵਿੱਚ ਵੀ ਡਿਊਟੀ ਕੀਤੀ ਹੈ, ਅੰਮ੍ਰਿਤਸਰ ਦੇ ਵਿੱਚ ਵੀ ਡਿਊਟੀ ਕੀਤੀ ਹੈ ਤੇ ਹੁਣ ਪਿਛਲੇ ਢਾਈ ਸਾਲਾਂ ਤੋਂ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਦੇ ਉੱਤੇ ਤੈਨਾਤ ਹੈ। ਤੇ ਦੱਸਿਆ ਜਾ ਰਿਹਾ ਕਿ ਇਸ ਕੁੜੀ ਵੱਲੋਂ ਹੁਣ ਵੀ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਜਾ ਰਹੀ ਸੀ ਤੇ ਇਸ ਕੁੜੀ ਦੀ ਡਿਊਟੀ ਸਕੈਨਰ ਦੇ ਉੱਤੇ ਸੀ ਤੇ ਜਦੋਂ ਇਸਨੇ ਐਮਪੀ ਕੰਗਨਾ ਰਨੌਤ ਤੋਂ ਉਸ ਦਾ ਮੋਬਾਈਲ ਸਕੈਨਰ ਦੇ ਵਿੱਚ ਦੀ ਕੱਢਣ ਦੇ ਲਈ ਮੰਗਿਆ ਤਾਂ ਉਸਨੇ ਮੋਬਾਈਲ ਦੇਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਉਸਨੇ ਕਿਹਾ ਸੀ ਕਿ ਮੈਂ ਐਮਪੀ ਹਾਂ, ਜਿਸ ਤੋਂ ਬਾਅਦ ਇਸ ਕੁੜੀ ਦੇ ਨਾਲ ਕੰਗਨਾ ਰਨੌਤ ਦਾ ਤਕਰਾਰ ਹੋ ਗਿਆ ਤੇ ਤਕਰਾਰ ਇੰਨਾ ਵੱਧ ਗਿਆ ਕਿ ਕੁੜੀ ਨੂੰ, ਕੁਲਵਿੰਦਰ ਕੌਰ ਨੂੰ ਉਸਦੇ ਥੱਪੜ ਮਾਰਨਾ ਪੈ ਗਿਆ। ਦੋਸਤੋ, ਇਹ ਵੀ ਪਤਾ ਲੱਗਿਆ ਕਿ C I S F ਨੇ ਇਸ ਕੁੜੀ ਨੂੰ ਸਸਪੈਂਡ ਕਰਤਾ ਤੇ ਕੰਗਨਾ ਰਨੌਤ ਦੀ ਸ਼ਿਕਾਇਤ ਤੇ ਪੁਲਿਸ ਨੇ ਵੀ ਇਸ ਕੁੜੀ ਦੇ ਖਿਲਾਫ ਕਾਰਵਾਈ ਕੀਤੀ ਹੈਗੀ। ਤੇ ਜੇਕਰ ਪੰਜਾਬ ਦੇ ਹਰਿਆਣੇ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਪੂਰੇ ਲੋਕ ਇਸ ਕੁੜੀ ਦੇ ਹੱਕ ਦੇ ਵਿੱਚ ਡਟ ਕੇ ਖੜੇ ਹੋਏ ਨੇ ਤੇ ਬਹੁਤ ਸਾਰੇ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਇਸ ਕੁੜੀ ਦਾ ਕੇਸ ਅਸੀਂ ਲੜਾਂਗੇ ਤੇ ਬਹੁਤ ਸਾਰੇ ਲੋਕਾਂ ਵੱਲੋਂ ਇਸ ਕੁੜੀ ਨੂੰ ਨਗਦ ਰੁਪਏ ਦੇ ਕੇ ਇਸ ਦੀ ਮਦਦ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਤੇ ਦੋਸਤੋ, ਦੱਸ ਦਈਏ ਕਿ ਕੁਲਵਿੰਦਰ ਕੌਰ ਦਾ ਪਰਿਵਾਰ, ਕੁਲਵਿੰਦਰ ਕੌਰ ਦੇ ਮਾਤਾ-ਪਿਤਾ ਸ਼ੁਰੂ ਤੋਂ ਹੀ ਮਜ਼ਦੂਰ ਕਿਸਾਨ ਸੰਘਰਸ਼ ਦੇ ਨਾਲ ਜੁੜੇ ਹੋਏ ਨੇ ਤੇ ਵੱਡੇ ਵੱਡੇ ਸੰਘਰਸ਼ਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਹੈਗਾ। ਤੇ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਸੜਕਾਂ ਦੇ ਉੱਤੇ ਪੰਜਾਬ ਦੇ ਕਿਸਾਨ ਬੈਠੇ ਸੀ, ਤਾਂ ਉਸ ਟਾਈਮ ਇਸ ਕੁੜੀ ਕੁਲਵਿੰਦਰ ਕੌਰ ਦੀ ਮਾਤਾ ਵੀ ਉਸ ਅੰਦੋਲਨ ਦੇ ਵਿੱਚ ਸ਼ਾਮਲ ਸੀ। ਤਾਂ ਉਸ ਮੌਕੇ ਕੰਗਨਾ ਰਨੌਤ ਨੇ ਦੇਖੋ ਕਿਹੋ ਜਿਹੀਆਂ ਗੱਲਾਂ ਕੀਤੀਆਂ ਸੀ। ਕਿਸਾਨੀ ਅੰਦੋਲਨ ਦੇ ਵਿੱਚ ਬੈਠੀਆਂ ਬੀਬੀਆਂ ਨੂੰ ਟਕੇ ਟਕੇ ਦੀਆਂ ਕਹਿੰਦੇ ਹੋਏ ਇਹ ਕਿਹਾ ਸੀ ਕਿ ਇਹ ਸੌ ਸੌ ਰੁਪਏ ਦੇ ਵਿੱਚ ਆਈਆਂ ਨੇ, ਜਿਸ ਤੋਂ ਬਾਅਦ ਉਸ ਸਮੇਂ ਵੀ ਇਸ ਦਾ ਕਾਫੀ ਵਿਰੋਧ ਹੋਇਆ ਸੀਗਾ। ਤੇ ਕੱਲ ਜਦੋਂ ਇਹ ਘਟਨਾ ਵਾਪਰੀ ਆ, ਉਸ ਤੋਂ ਬਾਅਦ ਜਿਹੜੀ ਵੀਡੀਓ ਵਾਇਰਲ ਹੋਈ ਆ, ਉਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇਹ ਕੁੜੀ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਤੂੰ ਸਾਡੀਆਂ ਬੀਬੀਆਂ ਨੂੰ ਟਕੇ ਟਕੇ ਦੀਆਂ ਵੀ ਕਿਹਾ ਸੀ। ਕੰਗਨਾ ਰਨੌਤ ਦੇ ਥੱਪੜ ਮਾਰਨ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇਸ ਕੁੜੀ ਦੀ ਰੱਜ ਕੇ ਤਾਰੀਫ ਕੀਤੀ ਹੈ ਤੇ ਲੋਕਾਂ ਨੇ ਇਸ ਕੁੜੀ ਨੂੰ ਪੰਜਾਬ ਦੀ ਸ਼ੇਰਨੀ ਧੀ ਦੱਸਿਆ ਹੈਗਾ, ਪਰ ਸਾਰਿਆਂ ਵੱਲੋਂ ਇਸ ਕੁੜੀ ਦਾ ਡਟਵਾਂ ਸਾਥ ਦੇਣਾ ਚਾਹੀਦਾ ਹੈਗਾ। ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।